ਆ ਦੇਖੋ, ਅੱਜ ਅਸੀਂ ਲੈ ਕੇ ਆਏ ਆ MULTI GRAN ਆਟਾ ਸਪੈਸ਼ਲ, ਤੇ ਬਹੁਤ ਸੋਹਣਾ ਆਟਾ ਇਹ ਫਰੈਸ਼। ਫਸਟ ਟਾਈਮ ਰੋਟੀ ਬਣਾਉਣ ਲੱਗੇ ਆ ਇਹਦੀ। ਪਹਿਲਾਂ ਮੈਂ ਆ ਕੋਸਾ ਜਿਹਾ ਪਾਣੀ ਲੈ ਕੇ ਨਾ ਆਟਾ ਗੁੰਨਦੀ ਆ।
ਇਹਦੇ ਵਿੱਚ ਵੈਸੇ ਕਿਹੜੇ ਕਿਹੜੇ ਆਟੇ ਨੇ?
ਇਹ 'ਚ ਰਾਗੀ ਹੁੰਦਾ, ਛੋਲੇ ਹੁੰਦੇ ਨੇ, ਕਣਕ ਦਾ ਹੁੰਦਾ,
ਹੂੰ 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 ਬਾਜਰਾ ਵੀ,
ਬਾਜਰਾ ਹੁੰਦਾ, ਮਤਲਬ ਪੰਜ ਛੇ ਤਰ੍ਹਾਂ ਦਾ ਆਟਾ ਮਤਲਬ ਹੁੰਦਾ, ਚੀਜ਼ਾਂ ਇਹ 'ਚ ਪਾਈਆਂ ਹੁੰਦੀਆਂ।
ਇੱਕ ਜਵਾਰ ਵੀ ਹੋਊਗਾ ਸ਼ਾਇਦ, ਉਹ ਵੀ ਸੁਣਿਆ ਹੁੰਦਾ।
ਜਵਾਰ ਵੀ ਹੋਊਗਾ। ਮੈਂ ਪੁੱਛਣਾ ਸੀ ਉਹਨਾਂ ਨੂੰ ਵੀ ਕੀ ਕੀ ਪਾਇਆ, ਮੈਂ ਭੁੱਲ ਗਈ।
ਹੂੰ।
ਚਲ ਕੋਈ ਨਾ, ਇਹ ਥੋੜੇ ਜਿਹੇ
ਨਹੀਂ, ਉਹਨਾਂ ਨੇ ਵੈਸੇ ਤਾਂ ਦੱਸਿਆ ਹੋਊਗਾ ਕਿ ਅਹ, ਮਤਲਬ ਪੰਜ ਕਿਸਮ ਦਾ ਆਟਾ ਕਿ ਚਾਰ ਕਿਸਮ ਦਾ ਜਾਂ ਜੋ ਵੀ ਆ।
ਨਹੀਂ, ਪੰਜ ਛੇ ਕਿਸਮ ਦਾ ਹੁੰਦਾ ਇਹ।
ਹੂੰ ਹੂੰ
ਹੂੰ ਆ ਦੇਖੋ, ਸੌਫਟ ਹੋ ਗਿਆ ਇਹ ਥੋੜਾ ਜਿਹਾ ਨਾ, ਐਵੇਂ ਲੱਗਦਾ ਜਿਵੇਂ ਮੱਕੀ ਦਾ ਆਟਾ ਹੁੰਦਾ।
ਵੈਸੇ ਵੈਸੇ ਆਹ ਬੈਸਟ ਆ, ਕਹਿੰਦੇ ਆ ਇਹਦੇ ਨਾਲ ਨਾ ਮਤਲਬ ਜੋ ਵੀ ਪੋਸ਼ਕ ਤੱਤਵ ਵਗੈਰਾ ਸਾਰਾ ਉਹ ਮਿਲ ਜਾਂਦੇ ਨੇ ਵਧੀਆ ਨਿਊਟਰੀਐਂਟਸ।
ਹੂੰ ਆਪਾਂ ਨਾ ਕੋਸ਼ਿਸ਼ ਕਰਿਆ ਕਰਾਂਗੇ ਹੁਣ ਇਹ ਖਾ ਲਿਆ।
ਹਫ਼ਤੇ 'ਚ ਦੋ ਵਾਰ ਖਾ ਲਿਆ ਕਰੋ, ਰੋਜ਼ ਦਾ ਭਾਵੇਂ ਪਤਾ ਨਹੀਂ। ਹਾਲੇ ਅੱਜ ਫਸਟ ਟਾਈਮ ਖਾਣਾ ਤਾਂ ਹੁਣ ਪਤਾ ਨਹੀਂ ਹੈਗਾ ਵੀ ਕਿਵੇਂ ਲੱਗੂ।
ਟੇਸਟ ਦਾ ਵੀ ਨਹੀਂ ਪਤਾ। ਹੂੰ
ਉਹ ਸਾਗ ਨਾਲ ਤਾਂ ਵਧੀਆ ਲੱਗੂਗਾ ਨਾ।
ਸਾਗ ਨਾਲ ਆਪਣੇ ਭੁਰਜੀ ਬਣੀ ਹੋਈ ਹੈ ਨਾ, ਆਲੂ ਪਾਲਕ ਤੇ ਆਲੂ ਪਾਲਕ ਤੇ ਹੂੰ ਮੇਥੀ।
ਹੂੰ। ਇੱਕੋ ਹੀ ਗੱਲ ਆ। ਮੇਥੀ।
ਆ ਦੇਖੋ, ਇਹ ਥੋੜਾ ਥੋੜਾ ਨਾ ਮੱਕੀ ਦੇ ਆਟੇ ਵਰਗਾ ਹੋ ਜਾਂਦਾ। ਇਹਨੂੰ ਹੁਣ ਗੁੰਨ ਕੇ ਪੰਦਰਾਂ ਕੁ ਮਿੰਟ ਲਈ ਰੱਖ ਦੇਣਾ, ਉਸ ਤੋਂ ਬਾਅਦ ਇਹਦੀ ਰੋਟੀ ਬਣਾਵਾਂਗੇ, ਫਿਰ ਸੌਫਟ ਬਣੂਗੀ। ਮੰਮਾ ਨੇ ਸਾਨੂੰ ਐਵੇਂ ਹੀ ਦੱਸਿਆ ਸੀਗਾ। ਚਲੋ ਠੀਕ ਆ, ਹੁਣ ਤੁਸੀਂ ਵੀਡੀਓ ਦੇਖ ਲਿਓ, ਰੋਟੀ ਤਾਂ ਅਸੀਂ ਖਾ ਹੀ ਲੈਣੀ ਆ ਫਿਰ।
ਨਹੀਂ, ਰੋਟੀ ਬਣਾਉਂਦੇ ਤਾਂ ਦਿਖਾਏਂਗੀ ਉਹ।
ਚਲੋ ਰੋਟੀ ਵੀ ਦਿਖਾ ਦਾਂਗੇ, ਇੰਨੀ ਕਿਹੜੀ ਗੱਲ ਆ। ਦੇਖਾਂਗੇ ਕਿਹੋ ਜਿਹੀ ਰੋਟੀ ਬਣਦੀ ਆ। ਅਸੀਂ ਬੂੰਦੀ ਲੈ ਕੇ ਆਏ ਆ ਸਪੈਸ਼ਲ, ਇਹ ਵੈਸੇ ਪੁਦੀਨੇ ਵਾਲੀ ਬੂੰਦੀ ਆ, ਬਾਕੀ ਦੇਖਦੇ ਆ ਇਹਦਾ ਟੇਸਟ ਕਿਹੋ ਜਿਹਾ। ਤੇ ਸਾਡੇ ਕੋਲ ਨਾ ਆ ਵੀ ਹੈਗਾ ਪੁਦੀਨਾ ਚਟਨੀ ਮਸਾਲਾ, ਤੇ ਅਸੀਂ ਇਹ ਵੀ ਥੋੜਾ ਜਿਹਾ ਪਾਵਾਂਗੇ ਫਲੇਵਰ, ਤਾਂ ਕਿ ਇਹਦਾ ਪੁਦੀਨੇ ਦਾ ਟੇਸਟ ਆਵੇ।
ਹੂੰ। ਜ਼ਿਆਦਾ ਨਾ ਪਾਈ, ਕਿਉਂਕਿ ਨਾ ਫਿਰ ਜ਼ਿਆਦਾ ਨੂਣ ਨੂਣ ਹੋ ਜਾਂਦਾ ਉਹਦੇ ਵਿੱਚ।
ਇਹ 'ਚ ਨੂਣ ਨਹੀਂ ਹੁੰਦਾ, ਫਿੱਕਾ ਹੁੰਦਾ ਇਹ। ਆਹ ਦੇਖੋ,
ਬੂੰਦੀ ਦੇ ਵਿੱਚ ਹੁੰਦਾ ਨਾ ਥੋੜਾ ਜਿਹਾ ਪੁਦੀਨੇ ਵਾਲੀ ਆ ਕਰਕੇ।
ਹਾਂ, ਜਿਹਨੇ ਨਹੀਂ ਖਾਣਾ ਨਾ, ਉਹਦੇ ਲਈ ਅਸੀਂ ਅਲੱਗ ਕੌਲੀ ਕੱਢ ਕੇ ਰੱਖਤੀ, ਸਿੰਪਲ ਪਲੇਨ ਦਹੀਂ।
ਸਾਰਿਆਂ ਦਾ ਖਿਆਲ ਰੱਖਿਆ ਜਾਂਦਾ।
ਹੂੰ ਹੁਣ ਅਸੀਂ ਇਹ 'ਚ ਥੋੜਾ ਜਿਹਾ ਪਾਵਾਂਗੇ ਇੰਨਾ ਕੀ ਗਰਮ ਮਸਾਲਾ, ਇੰਨਾ ਕੁ ਨੂਣ, ਉਹ ਵੀ ਥੋੜ੍ਹਾ ਜਿਹਾ ਘੱਟ ਹੀ ਕਰਤਾ ਮੈਂ। ਕਲਰ ਲਈ ਸਿਰਫ ਇੰਨੀ ਕੁ ਮਿਰਚ, ਬਾਕੀ ਹਲਦੀ ਵਗੈਰਾ ਤਾਂ ਚਾਹ 'ਚ ਨਹੀਂ ਪੈਂਦੀ। ਤੇ ਹੁਣ ਇਹਦੇ ਵਿੱਚ ਪਾਵਾਂਗੇ ਬੂੰਦੀ। ਦੇਖੋ ਚਮਦੀ ਬਹੁਤ ਆ।
ਹੂੰ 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 ਹੂੰ।
ਹੂੰ ਬਸ ਥੋੜੀ ਜਿਹੀ ਹੋਰ ਨਾ ਪਾ ਦਈਏ।
ਇਹ ਟੇਸਟੀ ਲੱਗਦੀ ਆ ਬਹੁਤ ਜ਼ਿਆਦਾ ਔਰ ਸਾਰਾ ਖਾਸ ਕਰ ਨਾ ਗਰਮੀਆਂ ਦੇ ਵਿੱਚ ਬਹੁਤ ਮਜ਼ੇ ਆਉਂਦੇ ਨੇ ਖਾ ਕੇ।
ਹਾਂ,
ਜਾਂ ਫਿਰ ਕਦੇ ਕਦੇ ਖੀਰਾ ਪਾ ਲਵੇ ਜੇ ਬੂੰਦੀ ਨਾ ਹੋਵੇ।
ਹਾਂ, ਮੈਨੂੰ ਤਾਂ ਖੀਰਾ ਨਾ ਉਹ ਕ੍ਰਸ਼ ਕਰਕੇ ਜਾਂ ਕੱਦੂਕਸ ਕਰਕੇ ਬਹੁਤ ਸਵਾਦ ਲੱਗਦਾ।
ਹੂੰ। ਮੰਮੀ ਬਣਾਉਂਦੇ ਹੁੰਦੇ ਸੀਗੇ ਕੱਦੂ ਨੂੰ ਮਤਲਬ ਪੂਰਾ ਉਬਾਲ ਕੇ ਤੇ ਫਿਰ ਉਹ ਕਰਕੇ ਬਣਾਉਂਦੇ ਹੁੰਦੇ ਸੀਗੇ ਰਾਇਤਾ।
ਹੂੰ।
ਵਿਆਹਾਂ 'ਚ ਤਾਂ ਅੱਜ ਕੱਲ੍ਹ ਆਹੀ ਚੱਲਦਾ ਵੈਸੇ।
ਮੰਮੀ ਪਤਾ, ਹਾਂ, ਮੰਮੀ ਹਲਕਾ ਜਿਹਾ ਗਰਮ ਉਹ ਕਰਕੇ ਨਾ ਪਾਣੀ, ਉਹਦੇ ਵਿੱਚ ਥੋੜ੍ਹੀ ਜਿਹੀ ਬੂੰਦੀ ਪਾ ਕੇ ਉਹਨੂੰ ਇੱਕ ਮਿੰਟ ਲਈ ਰੱਖ ਦਿੰਦੇ ਸੀਗੇ, ਫਿਰ ਉਹਨੂੰ ਪਾਣੀ ਕੱਢ ਕੇ ਫਿਰ ਨਾਲ ਦੀ ਨਾਲ ਹੀ ਬੂੰਦੀ ਰੈਡੀ।
ਹੂੰ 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 ਹੂੰ
ਹੁਣ ਇਹ ਅਸੀਂ ਐਕਚੁਅਲੀ ਪੰਦਰਾਂ ਵੀਹ ਮਿੰਟ ਤੱਕ ਖਾਣੀ ਆ, ਇਸ ਕਰਕੇ ਉਦੋਂ ਤੱਕ ਫਿਰ ਬੂੰਦੀ ਸੌਫਟ ਹੋ ਜੂਗੀ, ਡਾਇਰੈਕਟ ਤਾਂ ਹੀ ਪਾਈ ਆ।
ਹਾਂ ਉਹ ਆ। ਹੂੰ ਹੂੰ ਹੂੰ।
ਤੇ ਹੁਣ ਆਪਾਂ ਬਣਾਉਂਦੇ ਆ ਰੋਟੀ, ਤੁਸੀਂ ਦੇਖੋ। ਆ ਦੇਖੋ, ਇਹਨੂੰ ਹੋ ਗਏ ਪੰਦਰਾਂ ਵੀਹ ਮਿੰਟ ਰੱਖੇ ਨੂੰ। ਇਹਨੂੰ ਇੱਕ ਵਾਰ ਆਪਾਂ ਇੱਕ ਵਾਰ ਹੋਰ ਸੌਫਟ ਕਰ ਲੈਂਦੇ ਆ, ਫਿਰ ਇਹਦੀ ਰੋਟੀ ਵਧੀਆ ਬਣੂਗੀ। ਦੇਖੋ, ਹੁਣ ਅਸੀਂ ਬਣਾਉਣ ਲੱਗੇ ਆ ਰੋਟੀ, ਦੇਖਦੇ ਆ ਕਿਵੇਂ ਦਾ ਬਣਾ। ਮੱਕੀ ਦੇ ਆਟੇ ਵਰਗਾ ਇਹ, ਪੂਰਾ ਕਣਕ ਦੇ ਆਟੇ ਵਾਂਗੂ ਗੋਲ ਨਹੀਂ ਬਣਨਾ ਸ਼ਾਇਦ, ਦੇਖਦੇ ਆ। ਪੇੜਾ ਤਾਂ ਗੋਲ ਬਣ ਗਿਆ, ਹੁਣ ਰੋਟੀ ਦੇਖਦੇ ਆ ਗੋਲ ਬਣਦੀ ਕਿ ਨਹੀਂ। ਜਬ ਨੂੰ ਇੱਥੋਂ ਦਿਖਾ ਅੱਗੇ, ਪਤਾ ਨਹੀਂ ਗੋਲ ਬਣੂਗੀ ਕਿ ਨਹੀਂ, ਇਹ ਤਾਂ ਟੁੱਟ ਰਹੀ ਆ। ਹਲੇ ਟੁੱਟ ਗਈ ਰੋਟੀ, ਖਿਚੜੀ ਬਣ ਗਈ ਇਹਦੀ। ਦੁਬਾਰਾ ਕਰਦੀ ਆ ਪੇੜਾ। ਮੈਂ ਕਦੇ ਨਹੀਂ ਬਣਾਈ, ਪਹਿਲੀ ਵਾਰੀ ਬਣਾਈ ਆ। ਪੇੜਾ ਗੋਲ ਨਿਕਲ ਜਾਂਦਾ, ਰੋਟੀ ਨਹੀਂ ਗੋਲ ਬਣਦੀ ਹੈਗੀ। ਚਲੋ ਇੱਕ ਵਾਰ ਫੇਰ ਟਰਾਈ ਕਰਦੇ ਆ। ਇਹ ਤਾਂ ਔਖੀ ਹੋ ਬਹੁਤ ਆ। ਟੁੱਟੀ ਨਾ ਭਾਈ ਹੁਣ। ਵੈਸੇ ਤਾਂ ਇਹਨੂੰ ਹੱਥ ਨਾਲ ਵੀ ਬਣਾ ਸਕਦੇ ਆ, ਪਾਣੀ ਦਾ ਹੱਥ ਲਾ ਕੇ, ਪਰ ਮੈਂ ਇਦਾਂ ਹੀ ਬਣਾ ਰਹੀ ਹਾਂ। ਬਣ ਤਾਂ ਗਈ ਵੈਸੇ। ਆ ਦੇਖੋ, ਬਣ ਤਾਂ ਵੈਸੇ ਵਧੀਆ ਰਹੀ ਆ। ਚਲੋ ਪਹਿਲਾਂ ਬੇਲੀ ਨਹੀਂ ਸੀ ਸਹੀ ਗਈ ਹੈਗੀ, ਹੁਣ ਬਈ ਵਧੀਆ ਬਣੂਗੀ। ਹਲਕਾ ਜਿਹਾ ਇਹਦੇ ਤੇ, ਜ਼ਿਆਦਾ ਨਹੀਂ ਮੈਂ ਲਾਇਆ, ਬਹੁਤ ਥੋੜਾ ਜਿਹਾ ਘੀ ਲਾਇਆ। ਬਣ ਤਾਂ ਵੈਸੇ ਮੱਕੀ ਦੀ ਰੋਟੀ ਵਾਂਗ ਰਹੀ ਹੈ ਇਹ। ਘਿਓ ਇਸ ਕਰਕੇ ਲਾ ਰਹੀ ਹਾਂ ਤਾਂ ਕਿ ਥੋੜੀ ਸੌਫਟ ਰਗੇ ਰਵੇ। ਮੈਨੂੰ ਲੱਗਦਾ ਵੀ ਇਹ ਨਾ ਸੌਫਟ ਨਹੀਂ ਰਹਿਣੀ, ਨਹੀਂ ਤਾਂ ਫਿਰ ਸੁੱਕ ਸੁੱਕ ਜਾਊਗੀ।
ਵਧੀਆ ਬਣ ਰਹੀ ਆ। ਟੇਸਟ ਤਾਂ ਲੱਗਦਾ ਮੈਨੂੰ ਟੇਸਟ ਵੀ ਵਧੀਆ ਹੀ ਹੋਊਗਾ। ਵਾਹ, ਸੋਹਣੀ ਬਣ ਗਈ। ਲੋ ਜੀ, ਆਪਣਾ MULTI GRAN ਆਟੇ ਦਾ ਜਿਹੜਾ ਪ੍ਰਸ਼ਾਦਾ ਤਿਆਰ ਹੋ ਗਿਆ। ਦੇਖੋ, ਮੈਂ ਹੁਣ ਖਾਣਾ ਤਿਆਰ ਕਰ ਲਿਆ। ਹੁਣ ਮੈਂ ਸਪੈਸ਼ਲ ਜਪਨੂਰ ਨੂੰ ਦਊਂਗੀ ਸਭ ਤੋਂ ਪਹਿਲਾਂ। ਬੇਬੀ, ਇਹ ਐਕਚੁਅਲੀ ਸਕੂਲ ਤੋਂ ਆਈ ਹੈ ਐਗਜ਼ਾਮ ਦੇ ਕੇ। ਅੱਜ ਬਹੁਤ ਵਧੀਆ ਐਗਜ਼ਾਮ ਹੋਇਆ ਇਹਦਾ।